ਪ੍ਰੈਸ ਤੋਂ ਆਏ ਹੋਏ ਸਾਰੇ ਸਾਥੀਆਂ ਦਾ ਅੱਜ ਸੰਯੁਕਤ ਕਿਸਾਨ ਮੋਰਚਾ Punjab ਵੱਲੋਂ ਮੈਂ ਪ੍ਰਧਾਨਗੀ ਮੰਡਲ ਵੱਲੋਂ ਬਲਕਰਨ ਸਿੰਘ ਬਰਾੜ, ਸਾਥੀ ਰੁਲਦੂ ਸਿੰਘ ਮਾਨਸਾ ਤੇ ਹਰਬੰਸ ਸਿੰਘ ਸੰਘਾ, ਤਿੰਨ ਸਾਥੀਆਂ ਦਾ ਪ੍ਰਧਾਨਗੀ ਮੰਡਲ ਸੀ। ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਅੱਜ ਕਰਨੈਲ ਸਿੰਘ ਈਸੜੂ ਭਵਨ Ludhiana ਦੇ ਵਿੱਚ ਹੋਈ ਹੈ। ਅੱਜ ਦੇ ਜੋ ਮੁੱਦੇ ਨੇ, ਜੋ ਫੈਸਲੇ ਵਿਚਾਰੇ ਗਏ ਨੇ ਜਾਂ ਜੋ ਆਉਣ ਵਾਲੇ ਦਿਨਾਂ ਦੇ ਵਿੱਚ ਫੈਸਲੇ ਕੀਤੇ ਗਏ ਆ, ਇਹਨਾਂ ਤੇ ਸੰਘਾ ਸਾਹਿਬ ਨੂੰ ਮੈਂ ਬੇਨਤੀ ਕਰਦਾ ਵੀ ਸਭ ਤੋਂ ਪਹਿਲਾਂ ਸ਼ੁਰੂ ਕਰਨਗੇ।
ਅੱਜ ਤੁਸੀਂ ਸਾਰਿਆਂ ਨੇ ਅਖਬਾਰਾਂ ਵਿੱਚ ਪੜ੍ਹਿਆ ਹੋਣਾ ਕਿ ਟਰੰਪ ਨੇ ਇੰਡੀਆ ਦੇ ਉੱਤੇ ਇੱਕ ਬਹੁਤ ਵੱਡਾ ਹਮਲਾ ਜਿਹੜਾ ਉਹ ਕਰਨ ਜਾ ਰਿਹਾ। ਉਹਨਾਂ ਨੇ ਕਿਹਾ, ਭਾਰਤ ਸਰਕਾਰ ਸਾਡੀ ਮੰਨ ਗਈ ਆ ਕਿ ਜਿਹੜਾ ਟੈਰਿਫ ਆ ਅਸੀਂ ਅਮਰੀਕਾ ਨੂੰ ਚੀਜ਼ਾਂ ਭੇਜਦੇ ਆ ਉਹ ਲਾ ਰਹੇ ਆ, ਅਸੀਂ ਉਹ ਘੱਟ ਕਰ ਦੇਵਾਂਗੇ, ਜਿਹਦੇ ਨਾਲ ਕੀ ਹੋਊਗਾ ਕਿ ਸਾਡਾ ਜਿਹੜਾ ਸਮਾਨ ਬਾਹਰ ਨੂੰ ਜਾ ਰਿਹਾ ਉਹ ਜਿਹੜਾ ਉਹ ਘੱਟ ਕੀਮਤਾਂ 'ਤੇ ਜਾਊਗਾ। ਅਤੇ ਉਹ ਮਤਲਬ ਇਹ ਵੀ ਮੰਨ ਗਏ, ਉਹਨਾਂ ਨੇ ਕਿਹਾ ਭਾਰਤ ਸਰਕਾਰ ਮੰਨ ਗਈ ਆ ਕਿ ਅਸੀਂ ਜਿਹੜਾ ਇੰਡੀਆ ਨੂੰ ਸਮਾਨ ਭੇਜਾਂਗੇ ਉਹਦੇ ਉੱਤੇ ਜਿਹੜਾ ਟੈਰਿਫ ਆ, ਜਿਹੜਾ ਉਹ ਟੈਕਸ ਲਾਉਂਦੇ ਆ, ਉਹ ਕਾਫੀ ਘੱਟ ਜਾਊਗਾ। ਇਸ ਕਰਕੇ ਸਾ ਅਸੀਂ ਫੈਸਲਾ ਕੀਤਾ ਕਿ ਜਿਹੜਾ ਵੀ ਇਹ ਕੁਛ ਉਹ ਕਰ ਰਹੇ ਆ, ਮੋਦੀ ਸਰਕਾਰ ਬਿਲਕੁਲ ਚੁੱਪ ਬੈਠੀ ਆ ਅਤੇ ਕੁਛ ਨਹੀਂ ਦੱਸ ਰਹੀ। ਇਹਦੇ ਨਾਲ ਸਾਰਿਆਂ ਦਾ ਲੋਸ ਹੋਣਾ, ਕਿਉਂਕਿ ਡੇਅਰੀ ਪ੍ਰੋਡਕਟ ਹੋਰ ਖਾਣ ਦੀਆਂ ਵਸਤਾਂ ਦੇ ਉੱਤੇ ਉਹਨਾਂ ਨੇ ਕਿਹਾ ਤੁਸੀਂ ਟੈਕਸ ਸਾਡਾ ਘਟਾਓ। ਇਹਦੇ ਨਾਲ ਹੋਊ ਸਾਡਾ ਮੰਡੀ ਸਿਸਟਮ ਜਿਹੜਾ ਉਹ ਖਤਮ ਹੋ ਜਾਊਗਾ, ਅਤੇ ਜੇ ਬਾਹਰੋਂ ਆਉਣ ਲੱਗ ਪਿਆ ਅਨਾਜ, ਆਉਣ ਲੱਗ ਪਿਆ ਦੁੱਧ, ਆਉਣ ਲੱਗ ਪਿਆ, ਤਾਂ ਸਾਡੀ ਡੇਅਰੀ ਜਿਹੜੀ ਆ, ਸਾਡਾ ਪੋਲਟਰੀ ਫਾਰਮ ਆ, ਉਹ ਇੱਥੇ ਰੁਲ ਜਾਊਗਾ। ਇਹਦੇ ਕਰਕੇ ਅਸੀਂ ਚਾਰ ਤਰੀਕ ਨੂੰ ਇਹ ਜਿਹੜੀ ਆ ਰਹੀ ਆ, ਉਸ ਦਿਨ ਮੋਦੀ ਅਤੇ ਟਰੰਪ ਦੇ ਤਹਿਸੀਲ ਹੈੱਡਕੁਆਟਰਾਂ ਦੇ ਉੱਤੇ ਅਤੇ ਬਲਾਕ ਹੈੱਡਕੁਆਟਰਾਂ ਦੇ ਉੱਤੇ ਪੁਤਲੇ ਫੂਕ ਰਹੇ ਆ ਦੋਨਾਂ ਦੇ, ਤਾਂ ਕਿ ਇਹ ਜਿਹੜਾ ਕੰਮ ਉਹ ਕਰ ਰਹੇ ਆ ਇਹ ਬੰਦ ਕੀਤਾ ਜਾਵੇ।
ਅਗਲੀ ਗੱਲ ਰੁਲਦੂ ਸਿੰਘ ਮਾਨਸਾ ਜੀ ਕਰਨਗੇ।
ਇੱਕ ਮਿੰਟ, ਇੱਕ ਮਿੰਟ ਜੀ ਮਾਨਸਾ ਜੀ। ਹਾਂਜੀ ਸਰ।
ਇਹ ਇੱਕ ਤਾਂ ਜੋ ਟਰੰਪ ਨੀਤੀ ਆ ਰਹੀ ਹੈ ਵੀ ਉੱਧਰੋਂ ਬਾਹਰੋਂ ਸਮਾਨ ਆਊਗਾ, ਉੱਤੇ ਟੈਕਸ ਨਹੀਂ ਲੱਗੂਗਾ, ਤਾਂ ਸਾਡਾ ਜਿਹੜਾ ਮਤਲਬ ਇੱਥੋਂ ਦੀਆਂ ਜਿਣਸਾਂ ਪ੍ਰਭਾਵਿਤ ਹੋਣੀਆਂ, ਸਾਡੀ ਦੁਕਾਨਦਾਰੀ ਪ੍ਰਭਾਵਿਤ ਹੋਣੀ ਆ, ਆੜ੍ਹਤੀਆਂ ਦਾ ਕੰਮ ਪ੍ਰਭਾਵਿਤ ਹੋਣਾ ਗਾ।
ਹਾਂਜੀ ਮਾਨਸਾ ਜੀ।
ਉਹਦੇ ਵਿਰੋਧ ਦੇ ਵਿੱਚ ਇੱਕ ਅਸੀਂ ਘੱਟੋ ਘੱਟ ਦੋ ਲੱਖ ਪਰਚਾ ਕੱਢ ਰਹੇ ਹਾਂ, ਜਿਹੜਾ ਵਪਾਰੀਆਂ ਕੋਲ ਵੀ ਭੇਜਾਂਗੇ, ਮੁਲਾਜ਼ਮਾਂ ਕੋਲ ਵੀ ਭੇਜਾਂਗੇ, ਮਜ਼ਦੂਰਾਂ ਕੋਲ ਵੀ ਭੇਜਾਂਗੇ, ਸਾਡੇ ਕਿਸਾਨਾਂ ਦੇ ਘਰਾਂ 'ਚ ਮਤਲਬ ਵੰਡਾਂਗੇ ਵੀ ਭਾਈ ਇਹ ਸਾਰਿਆਂ ਲਈ ਘਾਤਕ ਫੈਸਲਾ ਉਹਦੇ ਅਤੇ ਉਹਦੇ ਸੰਬੰਧ ਦੇ ਵਿੱਚ ਚਾਰ ਤਰੀਕ ਨੂੰ ਸੰਘਾ ਸਾਹਿਬ ਜਥਾ ਪੁਤਲੇ ਸਾੜ ਰਹੇ ਹਾਂਗੇ ਅਤੇ ਅਗਲੇ ਮਹੀਨੇ ਦੀ ਚਾਰ ਤਰੀਕ ਨੂੰ ਸਾਡੀ ਕੁਆਂਸ਼ਾ ਜਲੰਧਰ ਦੇ ਵਿੱਚ ਸੈਮੀਨਾਰ ਕਹਿ ਦਈਏ ਉਹ ਕਰ ਰਹੇ ਹਾਂ ਅਸੀਂ ਪੂਰੇ ਜ਼ੋਰ ਨਾਲ। ਇੱਕ ਅਸੀਂ ਮੰਗ ਕਰਦੇ ਹਾਂ, ਜਿਹੜੀਆਂ ਸਾਡੀਆਂ ਕੰਬਾਈਨਾਂ ਸਾਰੇ ਉਹ ਦੇਸ਼ ਦੇ ਵਿੱਚ ਮਤਲਬ ਕਣਕ ਕੱਟਣ ਜਾਂਦੀਆਂ, ਸਰ੍ਹੋਂ ਕੱਟਣ ਜਾਂਦੀਆਂ, ਇੱਕ ਕੰਬਾਈਨ ਨੂੰ ਘੱਟੋ ਘੱਟ ਸੱਠ ਹਜ਼ਾਰ ਤੋਂ ਲੈ ਕੇ ਚਾਲੀ ਹਜ਼ਾਰ ਰੁਪਈਆ ਉਹਨੂੰ ਆਉਣ ਜਾਣ ਦਾ ਟੂਲ ਪਲਾਜ਼ਾ ਟੈਕਸ ਪੈ ਜਾਂਦਾ। ਉਹ ਸਰ Punjab ਸਰਕਾਰ ਤੋਂ, ਸੈਂਟਰ ਸਰਕਾਰ ਤੋਂ ਮੰਗ ਕਰਦੇ ਹਾਂ ਉਹ ਫਰੀ ਜਾਣੀ ਚਾਹੀਦੀ। ਉਹ ਸਾਡਾ ਕਿਸਾਨੀ ਸੰਦਾ ਉਹ ਗੱਡਾ ਸਾਡਾ ਇੱਕ ਤਰ੍ਹਾਂ ਦਾ, ਜਿਵੇਂ ਸਾਡਾ ਟਰੈਕਟਰ ਨੂੰ ਗੱਡਾ ਕਹਿੰਦਾ, ਕੰਬਾਈਨ ਵੀ ਇੱਕ ਸਾਡਾ ਦਾਤੀ ਹੈ ਸਾਡੀ, ਉਹ ਵੱਢਣ ਜਾਂਦੀ ਹੈ, ਉਹ 'ਤੇ ਕੋਈ ਟੈਕਸ ਨਾ ਲੱਗੇ, ਜਦੋਂ ਜਾਂਦੇ ਪਰਚੀ ਨਾ ਕੱਟੀ ਜਾਵੇ, ਇਹ ਮੰਗ ਕਰਦੇ ਹਾਂ।
ਸਤਿਕਾਰਯੋਗ ਸਾਥੀਓ, ਸੰਯੁਕਤ ਕਿਸਾਨ ਮੋਰਚੇ ਨੇ ਜੋ ਪਿਛਲੀ ਮੀਟਿੰਗ ਦੇ ਵਿੱਚ ਫੈਸਲਾ ਕੀਤਾ ਸੀ ਕਿ ਚਾਰ ਮਈ ਨੂੰ ਅਸੀਂ ਦੇਸ਼ ਭਗਤ ਯਾਦਗਾਰ ਹਾਲ ਜਲੰਧਰ ਦੇ ਵਿੱਚ ਬਹੁਤ ਵੱਡੀ ਇੱਕ ਸੈਮੀਨਾਰ ਆ ਜਿਹੜਾ ਉਹ ਕਰਨ ਜਾ ਰਹੇ ਹਾਂ। ਇਸ ਸੈਮੀਨਾਰ ਦੇ ਵਿੱਚ ਸਮੁੱਚੀਆਂ ਕਿਸਾਨ ਜਥੇਬੰਦੀਆਂ ਦੇਸ਼ ਦੀਆਂ, ਸਮੁੱਚੀਆਂ ਟਰੇਡ ਯੂਨੀਅਨਾਂ, ਮਜ਼ਦੂਰ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ, ਆੜ੍ਹਤੀਆ ਅਤੇ ਹੋਰ ਸ਼ੈਲਰ ਮਾਲਕ, ਸਮਾਜ ਦੇ ਹਰ ਵਰਗ ਨੂੰ ਬੁਲਾ ਕੇ ਅਸੀਂ ਉਹ ਸੈਮੀਨਾਰ ਕਰ ਰਹੇ ਹਾਂ। ਉਹ ਸੈਮੀਨਾਰ ਦੇਸ਼ ਦੀ ਜਿਹੜੀ ਮੋਦੀ ਸਰਕਾਰ ਹੈ, ਜਿਵੇਂ ਸਾਥੀਆਂ ਨੇ ਪਹਿਲਾਂ ਜ਼ਿਕਰ ਕਰਤਾ ਵੀ ਅਮਰੀਕਾ ਦੇ ਨਾਲ ਮਿਲ ਕੇ ਜਾਂ ਡਬਲਯੂ ਟੀ ਓ ਦੇ ਦਬਾਅ ਦੇ ਥੱਲੇ ਜਿਹੜੀਆਂ ਲਗਾਤਾਰ ਉਹ ਨੀਤੀਆਂ ਲਿਆ ਰਹੀਆਂ, ਚਾਹੇ ਉਹ ਖੇਤੀ ਮੰਡੀਕਰਨ ਨੀਤੀ ਖਰੜਾ ਹੋਵੇ, ਚਾਹੇ ਜਿੰਨਾ ਜਿਹੜੀ ਨੀਤੀ ਦਾ ਸਾਥੀਆਂ ਨੇ ਜ਼ਿਕਰ ਕੀਤਾ ਉਹ ਹੋਣ, ਇਹਨਾਂ ਸਾਰੀਆਂ 'ਤੇ ਸਮਾਜ ਦੇ ਵੱਖ-ਵੱਖ ਵਰਗਾਂ 'ਤੇ ਕੀ ਪ੍ਰਭਾਵ ਪੈਣੇ ਹੈ, ਕਿਵੇਂ ਉਹਨਾਂ ਦੇ ਕਾਰੋਬਾਰਾਂ ਦਾ ਉਜਾੜਾ ਹੋਣਾ ਹੈ, ਅਤੇ ਉਹਨਾਂ ਨੂੰ ਲਾਮਬੰਦ ਕਰਨ ਵਾਸਤੇ, ਉਹਨਾਂ ਨੂੰ ਇਕਮੁੱਠ ਕਰਨ ਵਾਸਤੇ ਚਾਰ ਮਈ ਨੂੰ ਸੰਯੁਕਤ ਕਿਸਾਨ ਮੋਰਚਾ ਜਿਹੜਾ ਦੇਸ਼ ਭਗਤ ਯਾਦਗਾਰ ਹਾਲ ਜਲੰਧਰ ਦੇ ਵਿੱਚ ਇੱਕ ਤਾਂ ਉਹ ਸੈਮੀਨਾਰ ਕਰੂਗਾ। ਦੂਜੀ ਗੱਲ ਜਿਹੜੇ ਸਾਥੀਆਂ ਨੇ ਜ਼ਿਕਰ ਕਰ ਦਿੱਤਾ ਵੀ ਜੋ ਅਮਰੀਕਾ ਦੇ ਸਾਹਮਣੇ ਪਿਛਲੇ ਦਿਨਾਂ ਦੇ ਵਿੱਚ ਅਮਰੀਕਾ ਦਾ ਸੈਕਟਰੀ ਆਫ ਸਟੇਟ ਦਿੱਲੀ ਦੇ ਵਿੱਚ ਆਇਆ ਚੁੱਪ ਚਪੀਤੇ, ਕੇਂਦਰ ਸਰਕਾਰ ਨੇ ਮਿਲ ਬੈਠ ਕੇ ਅੰਦਰ ਫੈਸਲੇ ਕਰ ਲਏ ਨੇ। ਹਜੇ ਇਹ ਸਰਕਾਰ ਹੈ ਜਿਹੜੀ ਇਹ ਚੁੱਪ ਚਪੀਤੇ ਬੈਠੀ ਹੋਈ ਹੈ, ਇਹਨਾਂ ਨੇ ਮੂੰਹ ਨਹੀਂ ਖੋਲ੍ਹਿਆ ਕਿਉਂਕਿ ਉਹਨਾਂ ਨੇ ਮੋਦੀ ਨੂੰ ਦਬਕਾਇਆ ਹੋਇਆ। ਚਾਹੇ ਉਹ ਪਿਛਲੇ ਦਿਨਾਂ 'ਚ ਤੁਸੀਂ ਦੇਖਿਆ ਜਿਵੇਂ ਵੀ ਵੋਟਾਂ ਦੇ ਵਿੱਚ ਪੈਸੇ ਲਾਉਣ ਦਾ ਮਾਮਲਾ ਸੀ, ਉਸ 'ਤੇ ਉਹਨਾਂ ਨੇ ਸਿੱਧਾ ਕਿਹਾ ਅਸੀਂ ਵੋਟ ਪ੍ਰਤੀਸ਼ਤ ਵਧਾਉਣ ਦੇ ਮਾਰਿਆਂ ਨੇ ਵੀ ਮੋਦੀ ਨੂੰ ਪੈਸੇ ਦਿੱਤੇ ਆ, ਇਸ 'ਤੇ ਚੁੱਪ ਹੈ, ਬੋਲ ਨਹੀਂ ਰਹੇ। ਅਤੇ ਸਾਡੀ ਸਰਕਾਰ ਚੁੱਪ ਚਪੀਤੇ ਮੰਨ ਗਈ ਹੈ। ਅਮਰੀਕਾ ਦੇ ਵੱਲੋਂ ਅੱਜ ਦੋ ਤਰੀਕ ਤੋਂ ਉਹਨਾਂ ਨੇ ਐਲਾਨ ਕਰ ਦਿੱਤਾ, ਅੱਜ ਤਿੰਨ ਵਜੇ ਐਲਾਨ ਉਹਨਾਂ ਦਾ ਹੋ ਗਿਆ ਕਿ ਕਿਵੇਂ ਕਿਵੇਂ ਉਹਨਾਂ ਨੇ ਮਤਲਬ ਕਿ ਇੰਡੀਆ ਦੇ ਵਿੱਚ ਸਾਰੇ ਜੋ ਵੀ ਉਤਪਾਦ ਉਹਨਾਂ ਦੇ ਡੇਅਰੀ ਦੇ, ਪੋਲਟਰੀ ਦੇ ਅਤੇ ਅਨਾਜ ਹੈ ਜਿਹੜਾ ਉਹ ਇੱਥੇ ਆਉਣਾ, ਜਿਹਦੇ ਨਾਲ ਨਾ ਕੇਵਲ ਸਾਡੀ ਖੇਤੀ ਤਬਾਹ ਹੋਣੀ ਹੈ, ਉਹਦੇ ਨਾਲ ਜੁੜੇ ਹੋਏ ਸਾਰੇ ਧੰਦੇ ਤਬਾਹ ਹੋਣੇ ਹੈ, ਉਹਨਾਂ ਦੇ ਨਾਲ ਨਾਲ ਸਮਾਜ ਦੇ ਵਿੱਚ ਵੱਡੀ ਪੱਧਰ 'ਤੇ ਬੇਰੁਜ਼ਗਾਰੀ ਫੈਲਣੀ ਹੈ, ਜਦੋਂ ਸਾਡੇ ਕਾਰਖਾਨਿਆਂ ਨੇ ਬੰਦ ਹੋਣਾ, ਸਾਡੇ ਵਪਾਰ ਦਾ ਭੱਠਾ ਬੈਠਣਾ ਹੈ।
ਇੱਕ ਕਰ ਇੱਕ ਵਾਰੀ
ਇਹਦੇ ਨਾਲ ਨਾਲ ਅਸੀਂ ਚਾਰ ਅਪ੍ਰੈਲ ਨੂੰ ਬਾਰਾਂ ਵਜੇ ਠੀਕ ਤਹਿਸੀਲ ਅਤੇ ਬਲਾਕ ਹੈੱਡਕੁਆਟਰਾਂ 'ਤੇ ਸੱਦਾ ਦਿੱਤਾ ਹੈ ਵੀ ਟਰੰਪ ਅਤੇ ਮੋਦੀ ਦੋਨਾਂ ਦੇ ਪੁਤਲੇ ਆ ਜਿਹੜੇ ਉਹ ਸਾੜਨ ਜਾ ਰਹੇ ਆ। ਇਹਦੇ ਨਾਲ ਨਾਲ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਅਠਾਈ ਤਰੀਕ ਦੇ ਧਰਨੇ ਦਿੱਤੇ ਗਏ ਸੀਗੇ ਜਿਹੜੇ ਜ਼ਬਰ ਦੇ ਵਿਰੁੱਧ, ਜਿਹੜਾ ਬਿਲਕੁਲ ਅਸੀਂ ਆਪਣੀਆਂ ਮੀਟਿੰਗ ਸੀ ਜਿਹੜੀ ਸਾਡੀ ਇੱਕੀ ਤਰੀਕ ਦੀ, ਉਸ ਦੇ ਵਿੱਚ ਸਾਰੇ ਆਪਣੇ ਪ੍ਰੋਗਰਾਮਾਂ ਨੂੰ ਰੱਦ ਕਰਕੇ Punjab ਸਰਕਾਰ ਨੇ ਜਿਹੜਾ ਜ਼ੁਲਮ ਦਾ ਕਹਾੜਾ ਲੋਕਾਂ ਦੇ ਉੱਪਰ ਅਤੇ ਕਿਸਾਨ ਆਗੂਆਂ ਦੇ ਵਿਰੁੱਧ ਪ੍ਰਚਾਰ ਅਤੇ ਕਿਸਾਨ ਆਗੂਆਂ ਨੂੰ ਜੇਲ੍ਹਾਂ 'ਚ ਧੱਕਿਆ ਜਾਂ ਜਿਹੜੇ ਸ਼ੰਭੂ ਅਤੇ ਖਨੌਰੀ ਦੇ ਵਿੱਚ ਮੋਰਚੇ ਸੀ ਉਹਨਾਂ 'ਤੇ ਬੇਦਰਦੀ ਦੇ ਨਾਲ ਸਾਡੇ ਸਮਾਨ ਨੂੰ ਲੁੱਟਿਆ ਗਿਆ, ਸਾਡੇ ਕਿਸਾਨਾਂ ਨੂੰ ਕੁੱਟਿਆ ਗਿਆ, ਅਤੇ ਇਹ ਸਰਕਾਰ ਜਿਹੜੀ ਕਿ ਮਤਲਬ ਕਿ ਇਹਨੇ ਨਵੇਂ ਕੀਰਤੀਮਾਨ ਸਥਾਪਿਤ ਕੀਤੇ ਆ। ਅਸੀਂ ਅੱਜ ਦੀ ਮੀਟਿੰਗ ਦੇ ਵਿੱਚ ਚਰਚਾ ਹੋਈ ਹੈ ਕਿ ਇਹਨਾਂ ਨੇ ਮਤਲਬ ਕਿ ਇਹੋ ਜਿਹੀਆਂ ਕੀਰਤੀਮਾਨ ਸਥਾਪਿਤ ਕਰਤੇ ਵੀ ਇਹਨਾਂ ਦੇ ਆਗੂ ਆ ਜਿਹੜੇ ਸਰਕਾਰ ਦੇ ਤੇ ਪੁਲਿਸ ਹੈ, ਉਹ ਸਰਕਾ ਕਿਸਾਨਾਂ ਦਾ ਟਰਾਲੀਆਂ ਤੇ ਫਰਿੱਜਾਂ ਪੱਖਿਆਂ ਤੱਕ ਉਹਨਾਂ ਨੇ ਚੋਰੀ ਕੀਤੇ ਆ, ਜਿਹੜੀ ਕਿ ਇੱਕ ਸ਼ਰਮਨਾਕ ਕਾਰਵਾਈ ਹੈ।
ਭਰਵਾਈ।
ਭਾਵੇਂ ਕਿ ਅਸੀਂ ਅਠਾਈ ਤਰੀਕ ਦੇ ਧਰਨਿਆਂ 'ਚ ਵਿਸ਼ਾਲ ਲਾਮਬੰਦੀ ਕਰਕੇ ਸਰਕਾਰ ਨੂੰ ਜਵਾਬ ਦਿੱਤਾ, ਜਿਹਦਾ ਕਰਕੇ ਇਹਨਾਂ ਨੇ ਸਾਡੇ ਸਾਰੇ ਫੜੇ ਹੋਏ ਆਗੂਆਂ ਨੂੰ ਰਿਹਾ ਕੀਤਾ। ਤੇ ਅਸੀਂ ਅੱਗੇ ਤੋਂ ਵੀ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਵੀ ਉਹ Punjab ਸਰਕਾਰ ਖਾਸ ਕਰਕੇ ਵੀ ਭਾਈਚਾਰਿਆਂ ਦੇ ਅੰਦਰ ਕਿਸਾਨ ਵਰਸਸ ਅਦਰਜ, ਚਾਹੇ ਉਹ ਮਜ਼ਦੂਰ ਦੇ ਨਾਂ ਤੇ, ਦਲਿਤ ਦੇ ਨਾਂ ਤੇ ਜਿਹੜੇ ਉਹ ਪਾੜੇ ਖੜੇ ਕਰ ਰਹੀ ਹੈ, ਉਹਨਾਂ ਪਾੜਿਆਂ ਤੋਂ ਗੁਰੇਜ਼ ਹੋਣਾ ਚ ਕਰਨਾ ਚਾਹੀਦਾ ਤੇ ਸਿੱਧੀ ਹੋ ਕੇ Punjab ਦੀਆਂ ਨਾਲ ਸੰਬੰਧਿਤ ਜਿਹੜੀਆਂ ਮੰਗਾਂ ਉਹ Punjab ਸਰਕਾਰ ਪਹਿਲਾਂ ਮੰਨੀਆਂ ਹੋਈਆਂ, ਖਾਸ ਕਰਕੇ ਦਸੰਬਰ ਦੇ ਮਹੀਨੇ ਦੀ ਮੀਟਿੰਗ ਸੀ ਜਿਹੜੀ ਪਿਛਲੇ ਸਾਲ ਦੇ ਵਿੱਚ, ਉਹਨਾਂ ਨੂੰ ਲਾਗੂ ਕਰੇ। ਨਹੀਂ ਸੰਯੁਕਤ ਕਿਸਾਨ ਮੋਰਚਾ ਇਹਨਾਂ ਤੇ ਚੁੱਪ ਕਰਕੇ ਨਹੀਂ ਬੈਠੂਗਾ।
ਇੱਕ ਵਾਰ ਮੈਂ ਇੱਕ ਆ ਮਤਲਬ ਆਲ ਇੰਡੀਆ ਦੀ ਮੀਟਿੰਗ ਹੈਗੀ ਵੀਹ ਤੇ ਇੱਕੀ ਤਰੀਕ ਦੀ, ਜਿਹੜਾ ਹਮਲਾ ਹੈ ਟਰੰਪ ਦਾ, ਭਾਰਤ ਪੱਧਰ ਤੇ ਜੰਗ ਛੇੜਾਂਗੇ ਅਸੀਂ, ਅੰਦੋਲਨ ਛੇੜਾਂਗੇ। ਉਹ ਵੀਹ ਤੇ ਇੱਕੀ ਦੀ ਇਸੇ ਮਹੀਨੇ ਦੀ ਦਿੱਲੀ ਦੇ ਵਿੱਚ ਮੀਟਿੰਗ ਹੈ।
ਕੈਬਨਿਟ ਮੰਤਰੀ ਜਿਹੜਾ ਅਮਨ ਅਰੋੜਾ ਹੈ, ਉਹਦਾ ਜਿਹੜਾ ਬਿਆਨ ਆਇਆ ਪਿਛਲੇ ਦਿਨਾਂ ਦੇ ਵਿੱਚ, ਬਿਲਕੁਲ ਉਹ ਟਕਰਾਅ ਵਾਲਾ, ਤੇ ਉਹ ਅਸੀਂ ਇਹ ਅਜਿਹੇ ਟਕਰਾਅ ਤੋਂ ਕੋਈ ਡਰਦੇ ਨਹੀਂ ਗੇ, ਪਰ ਫਿਰ ਵੀ ਅਸੀਂ ਇਹ ਸਮਝਦੇ ਹਾਂ ਵੀ ਸੰਯੁਕਤ ਕਿਸਾਨ ਮੋਰਚਾ ਜਿਹੜਾ ਉਹ ਲੋਕਾਂ ਦੇ ਏਜੰਡਿਆਂ ਤੇ ਲੜਾਈ ਲੜ ਰਿਹਾ, ਲੋਕਾਂ ਦੇ ਮੁੱਦਿਆਂ ਤੇ ਲੜਾਈ ਲੜ ਰਿਹਾ। ਸਰਕਾਰ ਨੂੰ ਇਹਨਾਂ ਹਰਕਤਾਂ ਤੋਂ ਬਾਜ਼ ਆਉਣਾ ਚਾਹੀਦਾ। ਇਹੋ ਜਿਹਾ ਮਾਹੌਲ ਬਣਾਉਣ ਦੀ ਥਾਂ Punjab ਦੇ ਲੋਕਾਂ ਨਾਲ ਜਿਹੜੇ ਉਹਨਾਂ ਨੇ ਵਾਅਦੇ ਕੀਤੇ ਸੀ, ਚਾਹੇ ਉਹ ਬੀਬੀਆਂ ਨੂੰ ਪੈਸੇ ਦੇਣ ਦਾ ਮਾਮਲਾ ਹੋਵੇ, ਪੈਨਸ਼ਨ ਵਧਾਉਣ ਦਾ ਹੋਵੇ, Punjab ਦੇ ਵਿੱਚ ਨਸ਼ਾ ਜਿਹੜਾ ਉਹ ਸਿਰ ਚੜ੍ਹ ਕੇ ਬੋਲ ਰਿਹਾ। ਇੱਕ ਮੈਂ ਘਟਨਾ ਦਾ ਖਾਸ ਤੌਰ ਤੇ ਜ਼ਿਕਰ ਕਰਨਾ ਚਾਹੁੰਦਾ ਇੱਥੇ ਵੀ ਇਹ ਲੋਕ ਪੁਲਿਸ ਦੀਆਂ ਧਾੜਾਂ ਲੈ ਕੇ ਥਾਂ ਥਾਂ ਤੇ ਮਤਲਬ ਕਿ ਨਸ਼ਾ ਦੇ ਸਮਗਲਰਾਂ ਦੇ ਘਰ ਢਾਉਂਦੇ ਫਿਰਦੇ ਆ, ਪਰ ਇਹਨਾਂ ਦਾ ਆਪ ਦਾ ਆਈ ਜੀ ਤੇ ਦੂਜੇ ਲੋਕ ਜਿਹੜੇ ਵੱਡੇ ਵੱਡੇ ਜਾਂ ਮਜੀਠੀਏ ਵਰਗੇ ਜਾਂ ਜਿਹੜੇ ਫਸੇ ਹੋਏ ਆ, ਉਹਨਾਂ ਦੇ ਕੇਸ ਸਿੱਟਾਂ ਦੇ ਦੌਰ ਦੇ ਵਿੱਚ ਇੱਧਰ ਉੱਧਰ ਮਤਲਬ ਕਿ ਗੋਂਗਲੂਆਂ ਤੋਂ ਮਿੱਟੀ ਝਾੜਨ ਦੇ ਤੁੱਲ ਹੋਏ ਪਏ ਆ। ਤੇ ਇਹਨਾਂ ਨੇ ਨਸ਼ੇ ਨੂੰ ਇਸ ਹੱਦ ਤਾਈਂ ਰੋਕਿਆ। ਮੈਂ ਤੁਹਾਡੇ ਯਾਦ ਕਰਾਉਣਾ ਚਾਹੁੰਦਾ, ਬਠਿੰਡੇ ਜ਼ਿਲ੍ਹੇ ਦੇ ਵਿੱਚ ਦਾਨ ਸਿੰਘ ਵਾਲਾ ਪਿੰਡ ਦੇ ਵਿੱਚ ਜਿਹੜੀ ਅੱਠ ਘਰ ਸਾੜੇ ਸੀਗੇ, ਉਹਨਾਂ ਦੇ ਵਿੱਚ ਪੰਜਾਹ ਸੱਠ ਲੋਕਾਂ ਨੇ ਉਹ ਹਮਲਾ ਕੀਤਾ ਸੀ ਨਸ਼ਾ ਸਮਗਲਰਾਂ ਨੇ। ਉਹਦੇ ਚੋਂ ਬੱਤੀ ਬੰਦਿਆਂ ਦੇ ਪਰਚਾ ਹੋਇਆ ਸੀ। ਬੱਤੀਆਂ ਚੋਂ ਸਰਕਾਰ ਦੇ ਵਿਰੋਧ ਦੇ ਵਿੱਚ ਧਰਨੇ ਲੱਗਣ ਦੇ ਬਾਵਜੂਦ ਸਤਾਰਾਂ ਬੰਦੇ ਗ੍ਰਿਫਤਾਰ ਕੀਤੇ, ਜਿਹੜੇ ਦੋ ਢਾਈ ਮਹੀਨਿਆਂ ਬਾਅਦ ਅੱਜ ਉਹ ਜ਼ਮਾਨਤਾਂ ਕਰਾ ਕੇ ਬਾਹਰ ਆ ਗਏ। ਉਹਦਾ ਕਾਰਨ ਇਹ ਹੈ, ਸਰਕਾਰ ਨਸ਼ਾ ਸਮਗਲਰਾਂ ਨਾਲ ਰਲੀ ਹੋਈ ਹੈ, ਉਹਨਾਂ ਤੇ ਉਹੋ ਜਿਹੀਆਂ ਸਖਤ ਧਾਰਾਵਾਂ ਲਾਉਣ ਤੋਂ ਗੁਰੇਜ਼ ਕਰਦੀ ਹੈ ਜਿਨ੍ਹਾਂ ਦੇ ਨਾਲ ਉਹ ਦੋਸ਼ੀ ਜੇਲ੍ਹਾਂ 'ਚ ਰਹਿਣ। ਤੁਹਾਡੇ ਸਾਹਮਣੇ ਹੈ, ਤੁਸੀਂ ਪੜਤਾਲ ਕਰ ਸਕਦੇ ਹੋ ਇਸ ਗੱਲ ਦੀ।
ਚਲੋ।
ਹਾਂ ਸਰ, ਇੱਕ ਇੱਕ ਬਠਿੰਡਾ ਦੇ ਵਿੱਚ
ਦੂਜੀ ਗੱਲ, ਟੋਲ, ਇੱਕ ਮਿੰਟ, ਟੋਲ ਪਲਾ ਜਿਹੜੇ ਵਧਾਏ ਗਏ ਪਿਛਲੇ ਦਿਨਾਂ 'ਚ, ਸੰਯੁਕਤ ਕਿਸਾਨ ਮੋਰਚੇ ਨੇ ਇਸ ਦੀ ਨਿੰਦਾ ਕਰਦੀ ਹੈ ਕਰਦਾ ਤੇ ਅਸੀਂ ਇਹ ਕਹਿੰਦੇ ਆ ਵੀ ਉਹਨਾਂ ਟੋਲਾਂ ਨੂੰ ਵਾਪਸ ਲਿਆ ਜਾਵੇ। ਜਿਵੇਂ ਸਾਥੀ ਨੇ ਪਹਿਲਾਂ ਕਹਿਤਾ ਵੀ ਕੰਬਾਈਨਾਂ ਵਗੈਰਾ ਜਾਂ ਜ਼ਰੂਰੀ ਜਿਹੜੇ ਸਾਡੇ ਕਾਰੋਬਾਰੀ ਸਾਧਨ ਹੈ, ਉਹਨਾਂ ਨੂੰ ਮਤਲਬ ਕਿ ਇਸ ਤੋਂ ਛੋਟ ਦਿੱਤੀ ਜਾਵੇ।
ਨਵੇਂ ਰੇਟ ਜਿਹੜੇ।
ਚੱਲ ਬਸ ਠੀਕ ਹੈ।
ਸਰ, ਇੱਕ ਬਠਿੰਡਾ ਦੇ ਵਿੱਚ ਅ, ਉਗਰਾਹਾਂ ਸਾਹਿਬ ਦੀ ਜਥੇਬੰਦੀ ਦੇ ਕੁਝ ਆਗੂਆਂ ਨੂੰ ਕੁਝ ਲੋਕਾਂ ਨੇ, ਟੀਚਰਾਂ ਨੇ ਜਿਹੜਾ ਘੇਰਿਆ, ਜਿਹੜੇ ਆ ਉਹਨਾਂ ਨੇ ਕਿਹਾ ਕਿ ਧਰਨੇ ਮੁਜ਼ਾਹਰੇ ਕਰਨ ਦੇ ਨਾਲ ਸਾਡੇ ਬੱਚਿਆਂ ਦੀ ਪੜ੍ਹਾਈ ਤੇ ਅਸਰ ਪੈਂਦਾ।
ਉਹ ਤਾਂ ਉੱਥੇ ਉਹੀ ਜਵਾਬ ਦੇਣਗੇ, ਆਪਾਂ ਨੂੰ ਚੱਕਰ ਨਹੀਂ।
ਇਹ ਜਿਹੜੇ, ਇੱਕ ਮਿੰਟ, ਇਹ ਜਿਹੜਾ ਫਨੋਮਨਾ ਹੈ ਇਹ ਸਰਕਾਰ ਫੈਲਾ ਰਹੀ ਹੈ। ਤੁਸੀਂ ਪੂਰੇ ਦੇਸ਼ ਦੀ ਸਥਿਤੀ ਦੇਖੋ ਵੀ ਸਰਕਾਰ ਕਿੰਨੇ ਗਲਤ ਫੈਸਲੇ ਲੈ ਰਹੀ ਹੈ। ਸਰਕਾਰ ਹੈ ਜਿਹੜੀ ਉਹ ਕਿੰਨੇ ਗਲਤ ਫੈਸਲੇ ਲੈ ਰਹੀ ਹੈ ਆਰਥਿਕ ਨੀਤੀਆਂ ਦੇ ਸਵਾਲ ਤੇ, ਰਾਜਨੀਤਿਕ ਰਾਜਨੀਤਿਕ ਨੀਤੀਆਂ ਦੇ ਸਵਾਲ ਤੇ।
ਤੂੰ ਬੋਲ ਦੇ।
ਪਿਛਲੇ ਦਿਨਾਂ ਦੇ ਵਿੱਚ ਜਿਵੇਂ ਕਿ ਪ੍ਰਦੂਸ਼ਣ ਦੇ ਮਾਮਲੇ ਤੇ ਇੱਕ ਫੈਸਲਾ ਹੋਇਆ, ਜਦੋਂ ਕਿ Punjab ਤੇ ਦੇਸ਼ ਦੇ ਲੋਕ ਇਸ ਗੱਲ ਦੇ ਵਿਰੁੱਧ ਲੜਾਈ ਲੜ ਰਹੇ ਆ ਵੀ ਸਾਨੂੰ ਪਾਣੀ ਦੀ ਥਾਂ ਤੇ ਜ਼ਹਿਰ ਦਿੱਤਾ ਜਾ ਰਿਹਾ, ਸਾਡੇ ਦਰਿਆ ਪਲੀਤ ਕੀਤੇ ਜਾ ਰਹੇ ਆ। Punjab ਸਰਕਾਰ ਨੇ ਵਿਧਾਨ ਸਭਾ 'ਚ ਕੇਂਦਰ ਦੇ ਕਦਮਾਂ ਤੇ ਚੱਲਦਿਆਂ ਹੋਇਆਂ ਉਹ ਫੈਸਲਾ ਕੀਤਾ ਕਿ ਇਸ ਨੂੰ ਸਜ਼ਾ ਤੋਂ ਮੁਕਤ ਕਰ ਦਿੱਤਾ। ਇੱਥੇ ਇਕੱਲੀ Punjab ਸਰਕਾਰ ਨਹੀਂ ਦੋਸ਼ੀ ਜਾਂ ਬੀਜੇਪੀ ਨਹੀਂ ਦੋਸ਼ੀ, ਜਿਹੜੀਆਂ ਵਿਰੋਧੀ ਧਿਰਾਂ ਕਾਂਗਰਸ ਪਾਰਟੀ ਹੈ ਉਹਦੇ ਇੱਕ ਐਮਐਲਏ ਨੇ ਪਾਰਟੀ ਨੀਤੀ ਤੋਂ ਬਾਹਰ ਜਾ ਕੇ ਮਲਮੀ ਜਿਹੀ ਜੀਭ ਨਾਲ ਸਿਰਫ ਇੰਨੀ ਗੱਲ ਕਹੀ ਹੈ ਵੀ ਇਹ ਗਲਤ ਗਲਤ ਗੱਲ ਹੈ। ਇਸ ਤੋਂ ਅੱਗੇ ਕੋਈ ਵਿਰੋਧ ਨਹੀਂ ਹੋਇਆ, ਕੋਈ ਬਾਈਕਾਟ ਨਹੀਂ ਕੀਤਾ, ਕੋਈ ਇਸ ਤੇ ਬਹਿਸ ਨਹੀਂ ਹੋਈ। ਜਿਹੜਾ ਉਹ ਕਾਨੂੰਨ ਪਾਸ ਕੀਤਾ ਗਿਆ, ਆਉਣ ਵਾਲੇ ਦਿਨਾਂ ਦੇ ਵਿੱਚ ਸਾਡੇ ਦਰਿਆਵਾਂ ਨੂੰ ਹੋਰ ਪੋਲਿਊਟ ਕਰੂਗਾ। ਸਾਡੇ ਗਰੀਬ ਲੋਕ ਜਿਨ੍ਹਾਂ ਨੂੰ ਪੀਣ ਵਾਸਤੇ ਪਾਣੀ ਨਹੀਂ ਨਸੀਬ ਹੁੰਦਾ, ਬੱਸ ਅੱਡਿਆਂ ਤੇ ਜਾਂ ਘਰਾਂ 'ਚ ਕੰਮ ਕਰਦੇ ਆ ਜਾਂ ਬਾਹਰ ਜਾਂਦੇ ਆ, ਕਿਤੇ ਵੀ ਗਲੀ ਮੋੜ ਮੁਹੱਲੇ ਤੇ, ਇਹ Punjab ਦੇ ਪੰਜਾਂ ਦਰਿਆਵਾਂ ਦੀ ਧਰਤੀ ਦਾ ਪਾਣੀ ਹੈ ਜਿਹੜਾ ਉਹ ਜ਼ਹਿਰ ਹੋਰ ਜ਼ਹਿਰ ਹੋਊਗਾ।
ਮੈਂ ਜਿਹੜਾ ਸਵਾਲ ਦਾ ਕੀਤਾ ਸਾਡੇ ਤੇ ਉਗਰਾਹਾਂ ਵਾਲੀ ਜਥੇਬੰਦੀ ਤੇ, ਮੈਂ ਉਹਦਾ ਜਵਾਬ ਦੇਣਾ ਚਾਹੁੰਦਾ।
ਚੰਗਾ ਧਿਆਨ ਕਰ।
ਇੱਕ ਆ ਜਾਓ ਇੱਧਰ, ਆ ਜਾਓ ਸਰ, ਬਾਈਟ ਕਰ ਲੈਂਦੇ
ਦੇਖੋ, ਇੱਥੋਂ ਹੀ ਬੋਲ ਦੇਣਾ, ਮੈਂ ਉੱਚੀ
ਬੋਲੋ, ਵਿੱਚ ਬੋਲੋ।
ਸਰ।
ਬੋਲ ਦਊ, ਗੱਲ ਨਹੀਂ।
ਬੈਠ ਜਾਓ ਸਰ, ਬੈਠ ਕੇ ਬੈਠ ਕੇ ਕਰ ਲਓ।
ਦੇਖੋ, ਜਿਹੜਾ ਉਹ ਕੋਈ ਬਾਤ ਨਹੀਂ, ਜਿਹੜਾ ਇਧਰੋਂ ਸਵਾਲ ਆਇਆ ਵੀ ਉਗਰਾਹਾਂ ਵਾਲੀ ਜਥੇਬੰਦੀ ਬਾਰੇ ਕਿਹਾ ਵੀ ਇਹ ਭਾਈ ਸਕੂਲ ਬੰਦ ਕਰੀ ਬੈਠੇ ਹੈ।
ਆ ਜਾਓ
ਸਕੂਲ ਅਸੀਂ ਨਹੀਂ ਬੰਦ ਕਰਿਆ, ਅਸੀਂ ਪੂਰੀ ਤਰ੍ਹਾਂ ਸਪੋਰਟ ਤੇ ਆ।
ਬਹਿ ਜਾ, ਮੈਂ ਤੂੰ ਤਾਂ ਬਹਿ ਜਾ ਤੂੰ।
ਮਾਮਲਾ ਕੀ ਹੈ, ਜਿਹੜਾ ਆਦਰਸ਼ ਸਕੂਲ ਹੈ ਉਹਦੇ ਸੱਤਰ ਪਰਸੈਂਟ ਸਰਕਾਰ ਨੇ ਦੇਣਾ, ਤੀਹ ਉਹ ਜਿਹੜੇ ਪ੍ਰਾਈਵੇਟਾਂ ਨੂੰ ਦਿੱਤਾ ਉਹਨਾਂ ਨੇ ਪਾਉਣਾ। ਉਹਦੇ ਬਾਅਦ ਬਕਾਇਦਾ ਡੀਸੀ ਨੇ ਕਮੇਟੀ ਬਣਾ ਕੇ ਉਹਦੀ ਪੜਤਾਲ ਕਰਾ ਲਈ। ਉਹਦੀ ਪੜਤਾਲ ਦੀ ਰਿਪੋਰਟ ਹੈ ਜਿਹਨੂੰ ਨੰਗਿਆਂ ਨਹੀਂ ਕਰ ਰਹੇ, ਸਾਨੂੰ ਫੂਲ ਦੇ ਡੀਐਸਪੀ ਨੇ ਪੜ੍ਹਾਈ ਆ। ਉਹ ਉਹ 'ਚ ਕਿਹਾ ਕੀ ਹੈ ਕਿ ਜਿਹੜੇ ਵਿਦਿਆਰਥੀਆਂ ਤੋਂ ਪੇਪਰਾਂ ਵਾਲੇ ਪੈਸੇ ਲਏ, ਦਸਵੀਂ ਵਾਲਿਆਂ ਤੋਂ ਦੋ ਹਜ਼ਾਰ ਲਿਆ, ਨੌਵੀਂ ਵਾਲਿਆਂ ਤੋਂ ਕੁਛ ਘੱਟ ਲਏ ਆ, ਉਹ ਅਠਾਰਾਂ ਸੌ ਲਿਆ, ਇਹ ਨਜਾਇਜ਼ ਲਏ ਆ ਉਹਨਾਂ ਨੇ। ਉਦੋਂ ਆਹ ਉਹਨਾਂ ਨੇ ਕਿਹਾ ਵੀ ਜਿਹੜੀਆਂ ਬੱਚਿਆਂ ਨੂੰ ਤਿੰਨ ਸਾਲ ਦੀਆਂ ਵਰਦੀਆਂ ਨਹੀਂ ਦਿੱਤੀਆਂ, ਤਿੰਨ ਸਾਲ ਹੋ ਗਏ ਕਿਤਾਬਾਂ ਨਹੀਂ ਦਿੱਤੀਆਂ, ਉਹੀ ਕਿਤਾਬਾਂ ਗਾਹਾਂ ਦੀ ਗਾਹਾਂ ਦੇਈ ਜਾਂਦੇ ਹੈ ਤੇ ਉਧਰ ਉਹ ਬਿੱਲ ਪਾਈ ਜਾਂਦੇ ਹੈ। ਇਹਦੇ ਤੇ ਉਹਨਾਂ ਨੇ ਦੋਸ਼ੀ ਠਹਿਰਾਇਆ। ਤੀਜੀ ਗੱਲ ਤੇ ਉਹਨਾਂ ਨੇ ਦੋਸ਼ੀ ਠਹਿਰਾਇਆ ਕਿ ਜਿਹੜੇ ਉੱਥੇ ਲੱਗੇ ਹੋਏ ਟੀਚਰ ਹੈ ਉਹਨਾਂ ਦੀ ਚਾਲੀ ਜਿਹਨੂੰ ਹਜ਼ਾਰ ਤਨਖਾਹ ਹੈ ਉਹਨੂੰ ਦੱਸ ਦਿੰਦੇ ਹੈ, ਇਹ ਏਟੀਐਮ ਚੋਂ ਫੜੇ ਹੋਏ ਆ ਸਾਰਿਆਂ ਦੇ, ਉਹਦੇ ਤੀਹ ਕਢਾ ਲੈਂਦੇ ਆ, ਕਿਸੇ ਦਾ ਛੱਬੀ ਕਢਾ ਲੈਂਦੇ ਆ। ਜਾਣੀ ਉਹ ਸਬੂਤ ਅਸੀਂ ਸਾਬਤ ਕਰ ਸਕਦੇ ਹਾਂ ਕਿ ਬਾਰਾਂ ਲੱਖ ਰੁਪਈਆ ਉਹ ਮਹੀਨੇ ਦਾ ਕਮਾਉਂਦੇ ਆ ਤੇ ਨਾਲੇ ਉਹ ਕਹਿੰਦੇ ਅਸੀਂ ਤੀਹ ਪਰਸੈਂਟ ਪਾਉਣੇ ਆ, ਦਾਨੀ ਬਣਦੇ ਆ। ਉਹਦੇ ਕਰਕੇ ਉੱਥੋਂ ਦੇ ਜਿਹੜੇ ਟੀਚਰ ਹੈ, ਜਦੋਂ ਉਹਨਾਂ ਨੇ ਇਸ ਗੱਲ ਦਾ ਵਿਰੋਧ ਕੀਤਾ, ਬੱਚਿਆਂ ਵਾਲੀ ਗੱਲ ਦਾ ਵਿਰੋਧ ਕੀਤਾ ਵੀ ਵਰਦੀਆਂ ਕਿਉਂ ਨਹੀਂ ਦਿੰਦੇ, ਕਿਤਾਬਾਂ ਕਿਉਂ ਨਹੀਂ ਦਿੰਦੇ, ਸਾਡੀ ਤਨਖਾਹ ਕਿਉਂ ਕੱਟਦੇ ਹੋ, ਉਹਦੇ 'ਚ ਉਹਨਾਂ ਨੂੰ ਕੱਢਤਾ।
ਉਹ ਤਾਂ ਹੋਊਗੀ।
ਉਹ ਲਗਭਗ ਢਾਈ ਮਹੀਨਿਆਂ ਤੋਂ ਉੱਤੇ ਬੈਠੇ ਹੈ। ਪਿਛਲੇ ਦਿਨੀ ਉਹਨਾਂ ਤੇ ਕਾਰਵਾਈ ਕਰਨ ਦੀ ਬਜਾਏ ਉੱਥੇ ਜਿਹਨੇ ਟੀਚਰ ਕੁੜੀਆਂ ਬੈਠੀਆਂ, ਰਾਤ ਨੂੰ ਵੀ ਹੁੰਦੀਆਂ, ਉਹਨਾਂ ਨੂੰ ਘੜੀਸਿਆ, ਕੱਪੜੇ ਪਾਟੇ, ਉਹਨਾਂ ਦੇ ਜ਼ਖਮ ਹੋਏ ਹੋਏ ਆ। ਇਹਨਾਂ ਨੇ ਇੱਕ ਆਪਦਾ ਧੜਾ ਖੜਾ ਕੀਤਾ ਹੋਇਆ, ਕਿਉਂਕਿ ਜਿਹਨਾਂ ਕੋਲੇ ਇੰਨੇ ਰੁਪਏ ਬਚਦੇ ਹੈ, ਸਰਕਾਰ ਵੀ ਉਹਨਾਂ ਦੇ ਨਾਲ ਹੋ ਜਾਂਦੀ ਹੈ, ਗੁੰਡਾ ਢਾਣੀਆਂ ਵੀ ਉਹਨਾਂ ਦੇ ਨਾਲ ਹੋ ਜਾਂਦੀਆਂ। ਇਹ ਉਹਨਾਂ ਦਾ ਪ੍ਰਚਾਰ ਹੈ।
ਠੀਕ ਹੈ ਜੀ, Thank you.
ਚੱਲ ਠੀਕ।
ਸਾਥੀਓ।